ਸਕੂਲ ਦੀ ਛਾਤਰਾ ਨੇ ਪੰਜਾਬ ਹੀ ਨਹੀਂ, ਦੇਸ਼ ਦੇ ਵਿੱਚ ਸਕੂਲ ਦਾ ਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ।
ਪੰਜਾਬ ਲੈਵਲ ਦੀਆਂ ਸਤਾਹਠਵੀਆਂ ਗੇਮਾਂ ਨੈਸ਼ਨਲ ਲੈਵਲ ਤੇ ਗੁਜਰਾਤ ਵਿੱਚ ਹੋਈਆਂ, ਜਿਸ ਵਿੱਚ ਸਾਡੀ ਬੱਚੀ ਫਸਟ ਪੋਜੀਸ਼ਨ ਗੋਲਡ ਮੈਡਲ ਜਿੱਤ ਕੇ ਆਈ ਹੈ। ਸਾਡੇ ਸਕੂਲ ਵਾਸਤੇ, ਸਾਡੇ ਸ਼ਹਿਰ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਵਿਸ਼ੇਸ਼ ਤੌਰ ਤੇ ਬੇਟੀ ਨੂੰ ਮੇਰੀ ਤਰਫ ਤੋਂ ਵਧਾਈ ਤੇ ਪੇਰੈਂਟਸ ਨੂੰ ਬਹੁਤ ਜ਼ਿਆਦਾ ਵਧਾਈ, ਜਿਨ੍ਹਾਂ ਨੇ ਬੱਚੀ ਨੂੰ ਇਸ ਲਾਈਨ 'ਚ ਅੱਗੇ ਲਿਆਂਦਾ ਤੇ ਗੇਮਾਂ ਵਿੱਚ ਲੜਕੀ ਹੋਣ ਦੇ ਬਾਵਜੂਦ ਵੀ ਇਹਨੂੰ ਪੂਰੀ ਸਪੋਰਟ ਕੀਤੀ।
ਕਿਰਨ ਮੈਡਮ, ਕੀ ਕਹਿਣਾ ਚਾਹੋਗੇ? ਸਕੂਲ ਦੀ ਛਾਤਰਾ ਨੇ ਨਾਮ ਰੋਸ਼ਨ ਕੀਤਾ ਹੈ, ਗੋਲਡ ਮੈਡਲ ਜਿੱਤਿਆ ਆਰਚਰੀ ਗੇਮ।
ਸਭ ਤੋਂ ਪਹਿਲਾਂ ਤਾਂ ਮੈਂ ਬੱਚੇ ਦੇ ਪੇਰੈਂਟਸ ਨੂੰ, ਕੋਚ ਨੂੰ ਔਰ ਬੱਚੇ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਫਿਰ ਜਿਹੜੀਆਂ ਦੂਸਰੀਆਂ ਲੜਕੀਆਂ ਹੈ, ਦੂਸਰੀਆਂ ਲੜਕੀਆਂ ਨੂੰ ਸੇਧ ਲੈਣੀ ਚਾਹੀਦੀ ਹੈ, ਇਸ ਬੱਚੀ ਤੋਂ ਕੁਝ ਸਿੱਖਣਾ ਚਾਹੀਦਾ ਹੈ, ਤਾਂ ਕਿ ਜਿਹੜੇ ਬੱਚੇ ਲੜਕੀਆਂ ਹੈ, ਖਾਸ ਕਰਕੇ ਜਿਨ੍ਹਾਂ ਨੂੰ ਪੇਰੈਂਟਸ ਅਲਾਉ ਨਹੀਂ ਕਰਦੇ ਘਰੋਂ ਬਾਹਰ ਨਿਕਲਣ ਵਾਸਤੇ, ਉਹਨਾਂ ਵਾਸਤੇ ਇਹ ਮੈਸੇਜ ਹੈ ਇਹ ਬੱਚਾ ਪੂਰੇ ਇੰਡੀਆ ਵਾਸਤੇ ਕਿ ਲੜਕੀਆਂ ਨੂੰ, ਲੜਕੀਆਂ ਜਿਹੜੀਆਂ ਉਹ ਲੜਕਿਆਂ ਤੋਂ ਘੱਟ ਨਹੀਂ ਹੈ। ਹਰ ਫੀਲਡ ਦੇ ਵਿੱਚ ਪੇਰੈਂਟਸ ਨੂੰ ਲੜਕੀਆਂ ਨੂੰ ਅਲਾਉ ਕਰਨਾ ਚਾਹੀਦਾ ਹੈ ਜਾਣ ਵਾਸਤੇ, ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਕਰਨੀ ਚਾਹੀਦੀ। ਮੇਰੇ ਪੇਰੈਂਟਸ ਨੂੰ ਬਹੁਤ-ਬਹੁਤ ਮੁਬਾਰਕਾਂ, ਬੱਚੇ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਗੇ ਤੋਂ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਇਹ ਬੱਚਾ। Thank you.
ਕਿ ਲੜਕੀ ਨੇ ਤੁਹਾਡੀ ਮੱਲਾਂ ਮਾਰੀ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਸ਼ਵਨੀ ਮੱਕੜ, ਠੀਕ ਹੈ, ਤੇ ਮੇਰੀ ਬੇਟੀ ਅਰੀਹਾ ਤੇ ਮੇਰੀ ਵਾਈਫ ਰਿਤੂ। ਇਹ ਅੰਡਰ ਉੱਨੀ ਨੈਸ਼ਨਲ ਦੇ ਵਿੱਚ ਟੀਮ ਦਾ ਗੋਲਡ ਮੈਡਲ ਲੈ ਕੇ ਆਈ ਹੈ ਇੱਥੇ, ਤੇ ਇਸ ਚੀਜ਼ ਦੀ ਬਹੁਤ ਬਹੁਤ ਸਾਰਿਆਂ ਨੂੰ, ਸਕੂਲ ਨੂੰ ਵਧਾਈ, ਤੇ ਇਹਨੇ ਜੋ ਨਾਮ ਰੋਸ਼ਨ ਕੀਤਾ ਹੈ ਸ਼ਹਿਰ ਦਾ, ਅਬੋਹਰ ਸ਼ਹਿਰ ਦਾ, ਉਸ ਵਾਸਤੇ।
ਸਰ, ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ? ਤੁਸੀਂ ਲੜਕੀ ਨੂੰ, ਲੋਕ ਜਿਵੇਂ ਬਾਹਰ ਨਹੀਂ ਭੇਜਦੇ, ਤੁਸੀਂ ਲੜਕੀ ਨੂੰ ਇੰਨੀ ਦੂਰ ਭੇਜ ਕੇ ਮਤਲਬ ਇਸ ਮੁਕਾਮ ਤੇ ਪਹੁੰਚਾਇਆ।
ਨਹੀਂ, ਲੜਕੀਆਂ ਤਾਂ ਦੇਖੋ ਹੁਣ ਬਹੁਤ ਜ਼ਿਆਦਾ ਤਰੱਕੀ ਕਰ ਰਹੀਆਂ ਨੇ। ਤੁਸੀਂ ਦੇਖਿਆ ਹੋਣਾ ਪਿੱਛੇ ਟਾਈਮ 'ਚ ਵੀ ਆਪਾਂ ਅ, ਦੇਖਦੇ ਹਾਂ ਵੀ ਕੁੜੀਆਂ ਨੇ ਕਾਫੀ ਮੈਡਲ ਪ੍ਰਾਪਤ ਕੀਤੇ ਨੇ। ਅਬੋਹਰ ਸ਼ਹਿਰ ਦੀਆਂ ਨੇ ਕੁੜੀਆਂ ਨੇ ਵੀ ਕਾਫੀ ਨਾਮ ਰੋਸ਼ਨ ਕੀਤਾ ਹੈ। ਇਹ ਵੀ ਹੁਣ ਮੇਰੀ ਬੇਟੀ, ਜੋ ਕਿ ਮੈਂ ਆਪਦਾ ਬੇਟਾ ਹੀ ਸਮਝਦਾ, ਬੇਟੀ ਨਹੀਂ, ਠੀਕ ਹੈ, ਇਹਨੇ ਹੁਣ ਮੇਰਾ ਨਾਮ ਰੋਸ਼ਨ ਕੀਤਾ ਹੈ। ਕੁੜੀਆਂ ਤਾਂ ਕਰ ਰਹੀਆਂ ਹੈ, ਪਰ ਇਸ ਟਾਈਮ ਜੋ ਦੌਰ ਚੱਲ ਰਿਹਾ ਹੈ ਨਸ਼ਿਆਂ ਦਾ, ਠੀਕ ਹੈ, ਉਸ ਤੋਂ ਮੁੰਡਿਆਂ ਨੂੰ ਬਚਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਹਨਾਂ ਨੂੰ ਗਰਾਊਂਡ ਵਿੱਚ ਲੈ ਕੇ ਜਾਣ ਦੀ ਜ਼ਰੂਰਤ ਹੈ।
ਕੀ ਨਾਮ ਹੈ ਤੁਹਾਡਾ? ਕਿਸ ਅ, ਉਪਲਬਧੀ ਤੇ ਪਹੁੰਚੇ ਹੋ ਤੁਸੀਂ?
ਅ, ਮੇਰਾ ਨਾਮ ਅਰੀਹਾ ਹੈ। ਮੈਂ ਨਵਯੁਗ ਸਕੂਲ ਦੀ ਵਿਦਿਆਰਥੀ ਹਾਂ ਤੇ ਮੈਂ ਨੈਸ਼ਨਲ ਲੈਵਲ ਤੇ ਟੀਮ ਗੋਲਡ ਮੈਡਲ ਪ੍ਰਾਪਤ ਕੀਤਾ ਹੈ ਤੇ ਆਰਚਰੀ ਅੰਡਰ ਨਾਈਨਟੀਨ ਰਿਕਰਵ 'ਚ ਮੈਂ ਟੀਮ ਨਾਲ ਆਪਦਾ ਗੋਲਡ ਮੈਡਲ ਪ੍ਰਾਪਤ ਕੀਤਾ ਹੈ।
ਗੇਮ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ ਗੋਲਡ ਮੈਡਲ ਜਿੱਤ ਕੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਤੇ ਇਹ ਸਭ ਮੇਰੇ ਸਭ ਸਕੂਲ ਦੀ ਸਪੋਰਟ, ਮੇਰੇ ਪੇਰੈਂਟਸ ਦੀ ਸਪੋਰਟ, ਜਿਨ੍ਹਾਂ ਨੇ ਮੇਰੇ ਲਈ ਇੰਨਾ ਸੈਕਰੀਫਾਈਸ ਕੀਤਾ, ਉਹਨਾਂ ਕਰਕੇ ਹੋਇਆ ਹੈ। ਮੇਰੇ ਫਾਦਰ ਹੀ ਮੇਰੇ ਕੋਚ ਹੈ ਤੇ ਜਿਨ੍ਹਾਂ ਨੇ ਮੈਨੂੰ ਆਰਚਰੀ 'ਚ ਪਾਇਆ, ਇਹਨਾਂ ਨੇ ਸਿਖਾਇਆ, ਮੇਰਾ ਸਾਰਾ ਬੇਸ ਇਹਨਾਂ ਹੈ। ਤੇ ਮੈਂ ਡੀਏਵੀ ਸਕੂਲ ਰਵੀ ਸਰ ਦੇ ਗਰਾਊਂਡ 'ਚ ਪ੍ਰੈਕਟਿਸ ਕਰਦੀ ਹਾਂ। ਨਾਲ ਮੇਰੇ ਫਾਦਰ ਤੇ ਸੰਦੀਪ ਸਰ ਹੈ, ਉਹ ਮੈਨੂੰ ਕੋਚਿੰਗ ਦਿੰਦੇ ਤੇ ਨਾਲ ਮੇਰੇ ਪੇਰੈਂਟਸ ਦੀ ਸੈਕਰੀਫਾਈਸ ਕਰਕੇ, ਸਕੂਲ ਦੀ ਸਪੋਰਟ ਕਰਕੇ ਮੈਂ ਇੱਥੇ ਇਸ ਲੈਵਲ ਤੱਕ ਪਹੁੰਚ ਸਕੀ ਹਾਂ।
ਬਹੁਤ ਔਖੀ ਗੇਮ ਹੈ ਇਹ, ਮਤਲਬ ਕਿਸ ਤਰ੍ਹਾਂ ਤੁਸੀਂ ਇਸ ਮੁਕਾਮ ਨੂੰ ਹਾਸਿਲ ਕੀਤਾ? ਕੁਝ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜਾਂ ਕਿਸ ਤਰ੍ਹਾਂ ਹੋਇਆ?
ਇਹ ਇਸ 'ਚ ਸਭ ਰੋਲ ਇੱਕ ਕੋਚ ਦਾ ਹੁੰਦਾ ਹੈ ਤੇ ਪੇਰੈਂਟਸ ਦਾ ਹੁੰਦਾ ਹੈ, ਜਿਨ੍ਹਾਂ ਨੇ ਇੰਨੀ ਸਹਿਨ ਸ਼ਕਤੀ ਨਾਲ, ਇਹਨਾਂ ਨਾਲ ਬਹੁਤ ਹੀ ਗਾਈਡੈਂਸ, ਪ੍ਰੋਪਰ ਤਰੀਕੇ ਨਾਲ ਮੈਨੂੰ ਗਾਈਡ ਕੀਤਾ, ਸਭ ਨੇ ਸਪੋਰਟ ਕੀਤਾ, ਜਿਸ ਕਰਕੇ ਮੈਂ ਇੱਥੇ ਤੱਕ ਪਹੁੰਚ ਸਕੀ ਹਾਂ।
ਕੀ ਬਣਨਾ ਚਾਹੋਗੇ ਵੱਡੇ ਹੋ ਕੇ?
ਵੱਡੇ ਹੋ ਕੇ ਇਹੀ ਹੈ ਕਿ ਅਸੀਂ ਓਲੰਪਿਕਸ ਤੱਕ ਜਾਈਏ, ਟੀਮ ਇੰਡੀਆ ਨੂੰ ਰਿਪਰੈਜ਼ੈਂਟ ਕਰੀਏ ਤੇ ਆਪਦੇ ਦੇਸ਼ ਦਾ ਨਾਮ ਰੋਸ਼ਨ ਕਰੀਏ, ਸਕੂਲ ਦਾ ਨਾਮ ਰੋਸ਼ਨ ਕਰੀਏ, ਮਾਪਿਓ ਦਾ ਨਾਮ ਰੋਸ਼ਨ ਕਰੀਏ।
ਅੱਜ ਕੱਲ੍ਹ ਦੀ ਲੜਕੀਆਂ ਲੜਕਿਆਂ ਤੋਂ ਘੱਟ ਨਹੀਂ ਹੈਗੀ। ਹੁਣ ਵੀ ਕੁਝ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਕੁੜੀਆਂ ਨੂੰ ਅੱਗੇ ਨਹੀਂ ਵਧਣ ਦੇ ਰਹੇ, ਘਰ ਦੇ ਵਿੱਚ ਬੰਦ ਕਰਕੇ ਰੱਖਦੇ ਆ, ਜਲਦੀ ਵਿਆਹ ਕਰ ਦਿੰਦੇ ਆ। ਉਹ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੇ ਆਪਦੇ ਕੁਲੀਗਸ ਨੂੰ ਕੀ ਸੰਦੇਸ਼ ਦੇਣਾ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਆਪਦਾ ਕੋਈ ਨਾ ਕੋਈ ਗੇਮ ਜ਼ਰੂਰ ਕਰੋ, ਜਿਹਦੇ ਕਰਕੇ ਤੁਸੀਂ ਗੇਮ ਦਾ ਇੱਕ ਤੁਸੀਂ ਡਿਸਪਲਿਨ 'ਚ ਆ ਜਾਂਦੇ ਹੋ, ਇੱਕ ਫਿੱਟ ਰਹਿੰਦੇ ਹੋ ਤੇ ਆਪਦੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੇ ਹੋ। ਇਹ ਓਪਰਚੁਨਿਟੀਜ਼ ਤੁਹਾਨੂੰ ਵਾਰ-ਵਾਰ ਨਹੀਂ ਆਉਣਗੀਆਂ। ਜੇ ਤੁਹਾਨੂੰ ਕੋਈ ਓਪਰਚੁਨਿਟੀ ਮਿਲਦੀ ਹੈ, ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਤਾਂ ਆਪਦੇ ਸੁਪਨੇ ਨੂੰ ਜ਼ਰੂਰ ਪੂਰਾ ਕਰੋ।
ਕਿੰਨਾ ਟਾਈਮ ਤੁਸੀਂ ਕੋਚਿੰਗ ਲੈਂਦੇ ਸੀ, ਟ੍ਰੇਨਿੰਗ ਕਰਦੇ ਸੀ?
ਮੈਂ ਦਿਨ 'ਚ ਸੱਤ ਅੱਠ ਘੰਟੇ ਮੈਂ ਪ੍ਰੈਕਟਿਸ ਕਰਦੀ ਸੀਗੀ ਆਪਦੀ ਗੇਮ ਦੀ ਤੇ ਨਾਲ ਜਿਮ ਜਾਂਦੀ ਸੀ ਤੇ ਆਪਦੀ ਫਿਜ਼ੀਕਲ ਵਰਕਆਊਟ, ਰਨਿੰਗ, ਐਕਸਰਸਾਈਜ਼ ਕਰਦੀ ਸੀ।
ਇਸ ਮੁਕਾਮ ਤੇ ਪਹੁੰਚਣ ਵਾਸਤੇ ਸ਼੍ਰੇਅ ਕਿਹਨੂੰ ਦਿਓਗੇ ਤੁਸੀਂ?
ਮੈਂ ਮੇਰੇ ਫਾਦਰ ਮਦਰ ਨੂੰ ਹੀ ਦੇਣਾ ਚਾਹਾਂਗੀ। ਮੇਰੇ ਫਾਦਰ ਹੀ ਕੋਚ।